ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਭਗਵਾਨ ਵਾਲਮੀਕੀ ਸਪੋਰਟ ਸੇਵਾ ਸੋਸਾਇਟੀ ਵੱਲੋਂ ਰਾਮਲੀਲਾ ਦੀ ਚੌਥੀ ਨਾਈਟ ਮਨਾਈ ਜਾ ਰਹੀ ਹੈ, ਜੋ ਕਿ ਸੀਤਾ ਸਵੰਬਰ ਦੇ ਰੂਪ ਮਨਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਰਾਜਾ ਦਸ਼ਰਥ ਜੀ, ਮਹਾਰਾਜਾ ਰਾਵਣ ਜੀ ਤੇ ਮਾਤਾ ਕੌਸ਼ਲਿਆ ਜੀ। ਤਾਂ ਸਾਹਮਣੇ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। Reporter Sunil Kumar, India T V news Punjab, Amritsar.
Ravan का मान, जिसके लिए सारा पृथ्वी मंडल है हैरान। यदि मैं इस पहले से इनकी करतूतों को जानता तो कभी भी स्वयंवर ना रचाता। हे भगवान, अब क्या होगा? क्या अब सीता सारी उम्र कुंवारी ही रहेगी? मेहरबानी करके अपने अपने घरों को तशरीफ ले जाइए।
ਹਾਂਜੀ, ਆਪਣਾ ਨਾਮ?
ਹਾਂਜੀ, ਮੈਂ ਹਰਜੀਤ ਸਿੰਘ, ਗੁਰੂ ਕੀ ਵਡਾਲੀ ਬਸਤੀ ਨਾਨਕਪੁਰਾ ਤੋਂ। ਇਹ ਰਾਮਲੀਲਾ ਕਰਾਉਂਦਿਆਂ ਹੋਇਆਂ ਸਾਨੂੰ ਕੋਈ ਪੰਜ ਸਾਲ ਹੋ ਗਏ ਨੇ, ਜਿਹਦੇ ਵਿੱਚ ਸਾਡੇ ਬੱਚੇ ਸਾਡੇ ਨਾਲ ਬਹੁਤ ਔਰ ਗਲੀ ਮਹੱਲਾ ਸਹਿਯੋਗ ਦੇ ਕੇ ਇਹ ਰਾਮਲੀਲਾ ਨੂੰ ਕਰ ਰਹੇ ਨੇ ਔਰ ਅਸੀਂ ਵੀ ਜੀਓ ਜਾਨ ਲਾ ਕੇ ਹਰ ਸਾਲ ਬੜੇ ਧੂਮਧਾਮ ਦੇ ਨਾਲ ਇਹ ਰਾਮਲੀਲਾ ਮਨਾ ਰਹੇ ਹਾਂ। ਔਰ ਇਸ ਰਾਮਲੀਲਾ ਦਾ ਮਹੱਤਵ ਇਹੀ ਹੈ ਕਿ ਸ੍ਰੀ ਰਾਮਚੰਦਰ ਜੀ ਦੀ ਭਾਵਨਾ, ਉਹਨਾਂ ਦੀਆਂ ਰਚਨਾਵਾਂ ਦੇ ਉੱਤੇ ਚੱਲਣ ਨਾਲ ਸਾਡੇ ਬੱਚਿਆਂ ਦੇ ਉੱਤੇ ਇਹ ਅਸਰ ਪੈਂਦਾ ਹੈ ਕਿ ਅਸੀਂ ਦੂਸਰੀਆਂ ਆਦਤਾਂ, ਨਸ਼ਿਆਂ ਤੋਂ ਦੂਰ ਰਹਿ ਕੇ ਰਾਮਲੀਲਾ ਦੇ ਗੁਣ ਜਿਹੜੇ ਅਪਣਾਈਏ ਤੇ ਜਿਹੜੇ ਔਗਣ ਆ ਉਹਨਾਂ ਨੂੰ ਛੱਡ ਕੇ ਤੇ ਅਸੀਂ ਆਪਣੇ ਬੱਚਿਆਂ ਨੂੰ ਔਰ ਮਹੱਲੇ ਦੇ ਵਿੱਚ ਸੁਧਾਰ ਕਰ ਸਕੀਏ। ਔਰ ਅਸੀਂ ਸਾਰੇ ਇਲਾਕਾ ਪਾਬੰਦੀਆਂ ਦਾ ਬੜਾ ਸਹਿਯੋਗ ਲੈ ਕੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਹੜੇ ਸਾਡੇ ਨਾਲ ਦਸ ਦਿਨ ਜਾਂ ਬਾਰਾਂ ਦਿਨ ਦੇ ਨਾਲ ਸਾਡੇ ਨਾਲ ਦਿਲੋਂ ਜਾਨ ਆਪਣਾ ਕੀਮਤੀ ਸਮਾਂ ਕੱਢ ਕੇ ਰਾਮਲੀਲਾ ਦਾ ਸਹਿਯੋਗ ਦੇ ਰਹੇ ਨੇ। ਸਾਡੀ ਸਾਰੀ ਹੀ ਰਾਮਲੀਲਾ ਕਲੱਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ। ਨਾਲ ਹੀ ਅਸੀਂ ਇੰਡੀਆ ਨਿਊਜ਼ ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਨੇ, ਜਿਹੜੇ ਕਦੀ ਵੀ ਬੁਲਾਈਏ ਤੇ ਆਣ ਕੇ ਸਾਡੇ ਨਾਲ ਸਹਿਯੋਗ ਹੋ ਕੇ ਇਹ ਨਿਊਜ਼ ਨੂੰ ਬੁਲੰਦ ਕਰਕੇ ਸਾਹਮਣੇ ਪੇਸ਼ ਕਰਦੇ ਨੇ।
ਤੁਹਾਡੇ ਅੰਮ੍ਰਿਤਸਰ ਵਾਸੀ, ਦੇਸ਼ ਵਾਸੀ ਕੀ ਸੰਦੇਸ਼ ਦੇਣਾ ਚਾਹੋਗੇ?
ਸਰ, ਅਸੀਂ ਅੰਮ੍ਰਿਤਸਰ ਵਾਸੀਆਂ ਨੂੰ ਇਹੋ ਸਹਿਯੋਗ ਦਾਂਗੇ ਕਿ ਉਹ ਵੀ ਹਰ ਸ੍ਰੀ ਰਾਮਚੰਦਰ ਜੀ ਦੀ ਭਾਵਨਾ ਤੇ ਚੱਲਣ, ਜਿਵੇਂ ਨਸ਼ਿਆਂ ਤੋਂ ਦੂਰ ਹੋ ਕੇ। ਅੱਜ ਨਸ਼ੇ ਦਾ ਇੰਨਾ ਜ਼ੋਰ ਚੱਲ ਰਿਹਾ ਕਿ ਨਸ਼ੇ ਤੋਂ ਦੂਰ ਰਹਿਣ ਵਾਸਤੇ ਜੇ ਦਸ ਦਿਨਾਂ ਦੇ ਵਿੱਚ ਅਸੀਂ ਕੋਈ ਆਪਣਾ ਸੁਧਾਰ ਕਰ ਸਕਦੇ ਹਾਂ ਜਾਂ ਸ੍ਰੀ ਰਾਮਚੰਦਰ ਜੀ ਦੀ ਭਾਵਨਾ ਦੇ ਉੱਤੇ ਚੱਲ ਕੇ ਤੇ ਅਸੀਂ ਆਪਣੇ ਬੱਚਿਆਂ 'ਚ ਸੁਧਾਰ ਕਰੀਏ। ਅਸੀਂ ਅੰਮ੍ਰਿਤਸਰ ਵਾਸੀਆਂ ਦੇ ਅਗਾੜੀ ਇਹੋ ਬੇਨਤੀ ਕਰਾਂਗੇ ਕਿ ਜਿੰਨਾ ਵੀ ਸਹਿਯੋਗ ਹੁੰਦਾ ਹੈ ਕਿ ਜਿੰਨਾ ਵੀ ਇਹ ਨਸ਼ਿਆਂ ਤੋਂ ਦੂਰ ਹੋਇਆ ਜਾਂਦਾ ਹੈ, ਆਪਣੇ ਮੁਹੱਲੇ ਦੇ ਵਿੱਚ ਰਾਮਲੀਲਾ ਹੋਈ ਜਾਂ ਹੋਰ ਵੀ ਕੋਈ ਪ੍ਰੋਗਰਾਮ ਹੈ ਜਿਹੜੇ ਧਾਰਮਿਕ ਕੀਤੇ ਜਾਣ, ਜਿਨ੍ਹਾਂ ਦੇ ਨਾਲ ਇਹ ਨਸ਼ਿਆਂ ਤੋਂ ਤੋਂ ਦੂਰ ਹੋ ਕੇ ਸਾਡੇ ਬੱਚੇ ਬਚ ਸਕਣ ਔਰ ਸਾਡੇ ਬੱਚਿਆਂ ਦੇ ਉੱਤੇ ਕੋਈ ਵੀ ਇਹੋ ਜਿਹੀ ਭਾਵਨਾ ਨਾ ਹੋਵੇ ਜਿਹਦੇ ਉੱਤੇ ਬੁਰਾ ਅਸਰ ਪੈਣ ਦੇ ਨਾਲ ਬੱਚਿਆਂ ਦਾ ਜ਼ਿੰਦਗੀ ਔਰ ਮੌਤ ਦਾ ਸਵਾਲ ਹੋਵੇ।
ਪ੍ਰਧਾਨ ਜੀ, ਰਾਮਲੀਲਾ ਸਾਨੂੰ ਕੀ ਸੰਦੇਸ਼ ਦਿੰਦੀ ਹੈ? ਆਪਾਂ ਆਰੰਭ ਕਰਦੇ ਹਾਂ ਤੇ ਮੈਂ
ਹਾਂਜੀ, ਰਾਮਲੀਲਾ ਸਾਡੇ ਬੱਚਿਆਂ ਨੂੰ ਜਾਂ ਸਾਡੇ ਘਰਾਂ ਦੇ ਵਿੱਚ ਬਜ਼ੁਰਗਾਂ ਦੀਆਂ ਹਦਾਇਤਾਂ ਤੇ ਮੰਨਣ ਵਾਸਤੇ, ਜਿਸ ਤਰ੍ਹਾਂ ਸ੍ਰੀ ਰਾਮਚੰਦਰ ਜੀ ਨੇ ਆਪਣੀ ਇੱਕ ਹੀ ਬਿਆਨ ਦੇ ਉੱਤੇ ਉਹਨਾਂ ਇੱਕ ਨਿਰਣੇ ਲੈ ਲਿਆ ਕਿ ਮੈਨੂੰ ਚੌਦਾਂ ਸਾਲ ਦਾ ਬਨਵਾਸ ਦਿੱਤਾ। ਕਿਸੇ ਨਾਲ ਕੋਈ ਗੱਲ ਨਾ ਵ- ਵਟਾਂਦਰਾ ਕਰਦੇ ਹੋਏ ਉਹ ਆਪਣੇ ਪਿਤਾ ਦੀ ਭਾਵਨਾ ਨੂੰ ਵੇਖ ਕੇ ਤੇ ਚੌਦਾਂ ਸਾਲ ਵਾਸਤੇ ਬਨਵਾਸ ਚਲੇ ਗਏ। ਆਪਣੇ ਰਾਜ ਭਾਗ ਨੂੰ ਛੱਡ ਕੇ, ਸਾਰਾ ਕੁਝ ਛੱਡ ਕੇ ਤੇ ਚੌਦਾਂ ਸਾਲ ਬਨਵਾਸ ਕੱਟ ਕੇ ਫਿਰ ਵਾਪਸ ਆਏ ਤੇ ਫਿਰ ਅਯੁੱਧਿਆ ਨਗਰੀ ਇਸੇ ਤਰ੍ਹਾਂ ਵਸ ਗਈ। ਤੇ ਅਸੀਂ ਵੀ ਇਹੋ ਸੰਦੇਸ਼ ਦਿੰਦੇ ਹਾਂ ਕਿ ਹਰ ਇੱਕ ਆਦਮੀ ਨੂੰ ਆਪਣੇ ਭਾਵਨਾ ਦੇ ਨਾਲ, ਸ੍ਰੀ ਰਾਮਚੰਦਰ ਜੀ ਦੀ ਸੋਚ ਦੇ ਨਾਲ ਸੋਚ ਚੱਲਣਾ ਚਾਹੀਦਾ।
ਮੈਂ reporter Sunil Kumar, Indian T V news Punjab, Amritsar.
एक एक बच्चा जीवित रहेगा तब तक क्षत्रिय वंश पर उंगली उठाने की किसी की बात नहीं। मैं अभी एक धनुष के टुकड़े टुकड़े करता हूँ, मगर क्या करूं, बड़े भाई के बिना, आज्ञा के बिना ये काम मुझे शोभा नहीं देता।
बेटा, जरा धीरे से काम लो और थोड़ी देर गुस्से से काम लो, क्योंकि राजा जनक ने तुम्हें पहचाना नहीं। जनक ने ऊपर का सम्मान किया है, ना कि जंग का ऐलान किया है।
नहीं नहीं, मैं सब कुछ देख चुका हूं। जब इतने बड़े बड़े बहादुर कुछ ना कर सके, ये छोकरे क्या करेंगे? भ्राता जी, देखिए राजा जनक कैसे कैंची की तरह जबान चला रहा है और सबकी इज्जत खाक में मिला रहा है। मैं इन बातों का सहन नहीं कर सकता। यदि आपकी आज्ञा हो तो सूर्यवंशी तलवार मैदान में निकालूं, इस राजा जनक की इन बातों का मजा दिखा दूं। पहले तो मैं इस धनुष के टुकड़े टुकड़े करूंगा, फिर राजा जनक का सिर धड़ से दूर करूंगा। रणभूमि रंगों में कुछ और रंग दिखा देता। चाहता तो एक पल में यहाँ खून की नदियां बहा देता। हुक्म आओ बड़े भाई का, ले आओ क्रांति तारों को, सोने की नदी माता करो, पृथ्वी और पहाड़ों को। भ्राता जी, सिर्फ आपके हुक्म का
लक्ष्मण, शांति से काम लेना चाहिए। इस प्रकार क्रोध ना करो। जब तुमने इस धनुष को हाथ ही नहीं लगाया तो तुम्हारी बहादुरी तुम्हारी बहादुरी में फर्क कैसा आया?
तमाम राजे अपना अपना जोर लगा चुके, मगर कोई भी इस धनुष का किला ना चुरा सका। इधर राजा जनक ना उम्मीद हो रहा है, उधर लक्ष्मण का गुस्सा दम पे दम बढ़ता जा रहा है। सबकी भलाई है। प्रभु का मुझसे पूछो, अब किस बात का इंतजार है? वो तुम्हारा ही आखिरी बार है। अगर ये कमान बड़ी सख्त है, तुम्हारी प्रक्रिया का वक्त है। जाओ, अपनी वीरता के जोर दिखाओ। निस्संदेह तुम्हारी जय होगी।
हूँ इस गाज को इस भरी सभा में रखना, रखना गणपति मेरी लाज।
लेकर मैं नाम तेरा करने लगा हूँ काम, लेकर मैं नाम तेरा करने लगा हूँ काम। इस भरी सभा में है मेरी लाज तुम्हारे हाथ, इस भरी सभा में है मेरी लाज तुम्हारे हाथ, लेकर मैं लाज तुम्हारे हाथ। मुझे तेरा आसरा है, मुश्किल हल कर देना। मुझे तेरा आसरा है, मुश्किल हल कर देना। कर पाऊं काम मैं, मुझे इतना बल देना। मैं दास तुम्हारा हूँ, मैं दास तुम्हारा हूँ, दी है तुझको आवाज इस भरी सभा में है मेरी लाज तुम्हारे हाथ, लेकर मैं नाम तेरा करने लगा हूँ काम। है तेरे रंग न्यारे हैं, जो कुछ तू करता है तेरे रंग न्यारे ਹੈ ਜੋ ਕੁਝ ਤੂੰ ਕਰਦਾ ਹੈ ਤੇਰੇ ਰੰਗ ਹਾਂ।
श्री राम भगवान धनुष को तुल्ला चढ़ाते हुए आज की स्पेशल नाइट भगवान राम जी।
ਅੱਜ ਦੀ ਨਾਈਟ ਵੀ ਕਿਸੇ ਨੇ ਨਿਊਜ਼ ਤੇ ਦੇਖਣੀ ਹੋਵੇ ਤੇ ਇੰਡੀਅਨ ਨਿਊਜ਼ ਟੀਵੀ ਪੰਜਾਬ ਵੱਲੋਂ ਇਹਨਾਂ ਦਾ ਚੈਨਲ ਸਬਸਕ੍ਰਾਈਬ ਕਰਕੇ ਘਰ ਘਰ ਦੇ ਵਿੱਚ ਆਪਾਂ ਅੱਜ ਦੀ ਨਾਈਟ ਜਿਹੜੀ ਆ ਦੇਖ ਸਕਦੇ ਆ। ਸੋ ਅੱਜ ਦੀ ਨਾਈਟ ਵੀ ਜਿਹੜੀ ਆ ਇਹਨਾਂ ਦੀ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਪਹੁੰਚਾਈ ਜਾਊਗੀ। ਸੋ ਸਾਡੀ ਰਾਮਲੀਲਾ ਕਲੱਬ ਵੱਲੋਂ ਇਹਨਾਂ ਨੂੰ ਅੱਜ ਸਨਮਾਨਿਤ ਕੀਤਾ ਜਾ ਰਿਹਾ। ਸੋ ਅਸੀਂ ਸਾਰੇ ਇਲਾਕਾ ਨਿਵਾਸੀ ਤੇ ਰਾਮਲੀਲਾ ਕਲੱਬ ਦੇ ਜਿੰਨੇ ਮੈਂਬਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰਸਮ ਸ਼ੁਰੂ ਕੀਤੀ ਜਾਏ ਪ੍ਰਧਾਨ ਜੀ।
ਇਹ ਸਨ ਸਾਡੇ ਇੰਡੀਆ ਨਿਊਜ਼ ਦੇ ਚੀਫ ਸੰਦੀਪ ਭਾਜੀ, ਜਿਨ੍ਹਾਂ ਨੇ ਇੰਡੀਆ ਦੇ ਕੋਨੇ-ਕੋਨੇ ਤੱਕ ਸਾਡੀ ਰਾਮਲੀਲਾ ਦੀ ਖਬਰ ਪਹੁੰਚਾਈ ਔਰ ਕਦੀ ਵੀ ਤੁਸੀਂ ਇੰਡੀਆ ਨਿਊਜ਼ ਚੈਨਲ ਦੇ ਉੱਤੇ ਸਬਸਕ੍ਰਾਈਬ ਕਰਕੇ ਵੇਖ ਸਕਦੇ ਜੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਇੰਡੀਆ ਚੀਫ ਭਾਜੀ ਸੰਦੀਪ ਅੱਗੇ ਬੇਨਤੀ ਕਰੂੰਗਾ ਕਿ ਸਾਡੀ ਰਾਮਲੀਲਾ ਵਾਸਤੇ ਔਰ ਪਬਲਿਕ ਵਾਸਤੇ ਦੋ ਸ਼ਬਦ।
ਸਭ ਤੋਂ ਪਹਿਲੇ ਜੈ ਵਾਲਮੀਕੀ ਮਹਾਰਾਜ ਕੀ ਜੈ ਹੋ। ਮੈਂ ਗੁਰੂ ਕੀ ਵਡਾਲੀ ਭਗਵਾਨ ਵਾਲਮੀਕੀ ਸੇਵਾ ਸਪੋਰਟ ਸੋਸਾਇਟੀ ਦਾ ਬੜਾ ਹੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਸਟੇਜ ਤੇ ਸਨਮਾਨ ਦਿੱਤਾ। ਮੈਂ ਵੀ ਆਪਣੇ ਚੈਨਲ ਦੇ ਰਾਹੀਂ ਗੁਰੂ ਕੀ ਵਡਾਲੀ ਇਸ ਕਲੱਬ ਨੂੰ ਦੇਸ਼ ਦੇ ਕੋਨੇ ਤੱਕ ਹਰ ਦਿਨ ਨਿਊਜ਼ ਪਹੁੰਚਾਵਾਂਗਾ, ਮੇਰਾ ਵਾਅਦਾ ਹੈ। ਜੈ ਹਿੰਦ।
ਚਲੋ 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 ਚਲੋ।